ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਹਲਕਾ ਪੱਛਮੀ ਤੋਂ ਕਾਂਗਰਸ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਅਤੇ ਚੇਅਰਮੈਨ ਵਾਲਮੀਕ ਟਰਸਟ ਧੂਣਾ ਸਾਹਿਬ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਵਿੱਚ ਟਾਊਨ ਹਾਲ ਵਿਖੇ ਲੱਗੇ ਬੁੱਤ ਤੇ ਫੁੱਲ ਅਰਪਣ ਕਰ ਮਨਾਇਆ ਗਿਆ, ਜਿਸ ਵਿੱਚ ਵਾਲਮੀਕ ਟਰਸਟ ਧੂਣਾ ਸਾਹਿਬ ਦੇ ਗੱਦੀ ਨਸ਼ੀਨ ਸੰਤ ਬਾਬਾ ਮਲਕੀਤ ਨਾਥ ਜੀ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਧਾਰਮਿਕ, ਸਮਾਜਿਕ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਵੀ ਬਾਬਾ ਸਾਹਿਬ ਨੂੰ ਫੁੱਲ ਅਰਪਣ ਕਰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਓਮ ਪ੍ਰਕਾਸ਼ ਗੱਬਰ ਅਤੇ ਬਲਬੀਰ ਬੱਬੀ ਨੇ ਕਿਹਾ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਗਰੀਬ, ਦੱਬੇ ਕੁਚਲੇ ਅਤੇ ਨੌਜਵਾਨ ਵਰਗ ਦੇ ਰੋਲ ਮਾਡਲ ਹਨ, ਜਿਨ੍ਹਾਂ ਨੇ ਵਾਂਝੇ ਅਤੇ ਤੁੱਛ ਹੋਣ ਦੇ ਬਾਵਜੂਦ ਵੀ ਉੱਚ ਸਿੱਖਿਆ ਪ੍ਰਾਪਤ ਕੀਤੀ ਅਤੇ ਦੇਸ਼ ਦਾ ਸੰਵਿਧਾਨ ਲਿਖ ਕੇ ਰਾਜਨੀਤੀ ਦੇ ਖੇਤਰ ਵਿੱਚ ਵੀ ਆਪਣੇ ਵਿਰੋਧੀਆਂ ਨੂੰ ਸਖਤ ਟੱਕਰ ਦਿੱਤੀ। ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮੱਧ ਪ੍ਰਦੇਸ਼ ਦੇ ਮਹੂ ਵਿੱਚ ਜਨਮੇ ਡਾਕਟਰ ਭੀਮ ਰਾਓ ਅੰਬੇਦਕਰ ਇੱਕ ਪ੍ਰਸਿੱਧ ਭਾਰਤੀ ਕਾਨੂੰਨਦਾਨ, ਅਰਥਸ਼ਾਸਤਰੀ, ਸਮਾਜ ਸੁਧਾਰਕ ਅਤੇ ਸਿਆਸਤਦਾਨ ਸਨ। ਉਹਨਾਂ ਦਾ ਜੀਵਨ ਸੰਘਰਸ਼, ਸਿੱਖਿਆ ਪ੍ਰਤੀ ਸਮਰਪਣ ਅਤੇ ਸਮਾਜ ਵਿੱਚ ਸਮਾਨਤਾ ਸਥਾਪਿਤ ਕਰਨ ਵਿੱਚ ਯੋਗਦਾਨ ਉਹਨਾਂ ਨੂੰ ਇਤਿਹਾਸ ਵਿੱਚ ਇੱਕ ਵਿਸ਼ੇਸ਼ ਸਥਾਨ ਦਿੰਦਾ ਹੈ। ਬਾਬਾ ਸਾਹਿਬ ਅੰਬੇਦਕਰ ਜਾਤ ਤੋਂ ਦਲਿਤ ਸਨ ਅਤੇ ਉਸ ਸਮੇਂ ਦੀ ਸਮਾਜਿਕ ਪ੍ਰਣਾਲੀ ਵਿੱਚ ਉਹਨਾਂ ਨੂੰ ਅਛੂਤ ਮੰਨਿਆ ਜਾਂਦਾ ਸੀ। ਇਸ ਕਾਰਨ ਉਸ ਦਾ ਬਚਪਨ ਬਹੁਤ ਸਾਰੀਆਂ ਮੁਸ਼ਕਲਾਂ ਅਤੇ ਵਿਤਕਰੇ ਨਾਲ ਭਰਿਆ ਹੋਇਆ ਸੀ, ਪਰ ਉਸ ਨੇ ਕਦੇ ਹਾਰ ਨਹੀਂ ਮੰਨੀ ਅਤੇ ਸਿੱਖਿਆ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾਇਆ। ਉਹ ਆਪਣੇ ਯੁੱਗ ਦੇ ਸਭ ਤੋਂ ਪੜ੍ਹੇ ਲਿਖੇ ਸਿਆਸਤਦਾਨ ਸਨ। ਡਾਕਟਰ ਅੰਬੇਦਕਰ ਕੁੱਲ ਚੌਂਹਠ ਵਿਸ਼ਿਆਂ ਵਿੱਚ ਮਾਸਟਰ ਸਨ, ਨੌ ਭਾਸ਼ਾਵਾਂ ਜਾਣਦੇ ਸਨ। ਇਸ ਦੇ ਨਾਲ ਹੀ ਉਹਨਾਂ ਨੇ ਦੁਨੀਆ ਦੇ ਸਾਰੇ ਧਰਮਾਂ ਬਾਰੇ ਅਧਿਐਨ ਕੀਤਾ ਸੀ। ਉਹ ਨਾ ਸਿਰਫ ਭਾਰਤ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਪਹਿਲੇ ਅਤੇ ਇਕਲੌਤੇ ਵਿਅਕਤੀ ਹਨ ਜਿਨ੍ਹਾਂ ਨੂੰ ਲੰਡਨ ਸਕੂਲ ਆਫ ਇਕਨਾਮਿਕਸ ਤੋਂ ਡਾਕਟਰ ਆਫ ਸਾਇੰਸ ਨਾਮਕ ਤੋਂ ਦੁਰਲੱਭ ਡਾਕਟਰੇਟ ਡਿਗਰੀ ਪ੍ਰਾਪਤ ਹੋਈ ਹੈ। ਬ੍ਰਾਹਮਣਾਂ ਦੁਆਰਾ ਛੂਤ-ਛਾਤ ਦੀ ਪ੍ਰਥਾ, ਮੰਦਰਾਂ ਵਿੱਚ ਦਾਖਲੇ ਦੀ ਆਗਿਆ ਨਾ ਦੇਣਾ, ਦਲਿਤ ਨਾਲ ਵਿਤਕਰਾ, ਅਧਿਆਪਕਾਂ ਦੁਆਰਾ ਵਿਤਕਰਾ ਆਦਿ ਵਰਗੇ ਸਮਾਜਿਕ ਸੁਧਾਰ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਉਹਨਾਂ ਦਾ ਉਦੇਸ਼ ਹੇਠਲੀਆਂ ਜਾਤਾਂ ਨੂੰ ਛੂਤ-ਛਾਤ ਵਰਗੇ ਅਣਮਨੁੱਖੀ ਅਭਿਆਸਾਂ ਤੋਂ ਮੁਕਤ ਕਰਨਾ ਅਤੇ ਉਹਨਾਂ ਨੂੰ ਸਮਾਜ ਵਿੱਚ ਬਰਾਬਰ ਅਧਿਕਾਰ ਅਤੇ ਸਤਿਕਾਰ ਪ੍ਰਦਾਨ ਕਰਨਾ ਸੀ।
ਉੱਨੀ ਸੌ ਵੀਹ ਦੇ ਦਹਾਕੇ ਵਿੱਚ ਮੁੰਬਈ ਵਿੱਚ ਦਿੱਤੇ ਇੱਕ ਭਾਸ਼ਣ ਵਿੱਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਜਿੱਥੇ ਵੀ ਮੇਰਾ ਨਿੱਜੀ ਹਿੱਤ ਅਤੇ ਦੇਸ਼ ਦਾ ਹਿੱਤ ਟਕਰਾਅ ਵਿੱਚ ਹੋਵੇਗਾ, ਮੈਂ ਦੇਸ਼ ਦੇ ਹਿੱਤ ਨੂੰ ਪਹਿਲ ਦੇਵਾਂਗਾ, ਪਰ ਜਿੱਥੇ ਦਲਿਤ ਜਾਤੀਆਂ ਦੇ ਹਿੱਤ ਵਿੱਚ ਦੇਸ਼ ਦੇ ਹਿੱਤ ਟਕਰਾਅ ਵਿੱਚ ਆਉਂਦੇ ਹਨ, ਮੈਂ ਦਲਿਤ ਜਾਤੀਆਂ ਨੂੰ ਪਹਿਲ ਦੇਵਾਂਗਾ। ਉਹਨਾਂ ਨੇ ਦਲਿਤ ਸਮਾਜ ਨੂੰ ਕਈ ਅਧਿਕਾਰ ਦਿਵਾਏ ਅਤੇ ਉਹ ਦਲਿਤ ਭਾਈਚਾਰੇ ਲਈ ਇੱਕ ਮਸੀਹਾ ਵਜੋਂ ਉੱਭਰੇ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਸ਼ੁਭ ਦਿਹਾੜਾ ਸਾਡੇ ਰਹਿਬਰ ਜੀ ਡਾਕਟਰ ਅੰਬੇਦਕਰ ਜੀ ਦਾ ਬਹੁਤ ਹੀ ਸ਼ਰਧਾ ਦੇ ਭਾਵ ਨਾਲ ਮਨਾਇਆ ਗਿਆ ਵਾ। ਉਹਦੇ ਵਿੱਚ ਸਾਰੇ ਰਾਜਨੀਤੀ ਲੋਕ ਜਿੰਨੇ ਸੰਵਿਧਾਨ ਨੂੰ ਮੰਨਦੇ ਸੀ, ਸਾਰਿਆਂ ਨੇ ਇਸ ਆਣ ਕੇ ਬਾਬਾ ਸਾਹਿਬ ਜੀ ਦੇ ਬੁੱਤ ਦੇ ਉੱਤੇ ਜਿਹੜਾ ਉਹ ਇਹਦਾ ਆਪਣਾ ਨਤਮਸਤਕ ਹੋਏ ਨੇ। ਜਿੰਨੀ ਵੀ ਸੰਗਤ ਆਈ ਆ, ਜਿੰਨੀ ਵੀ ਸਾਡੀ ਕੌਮ ਆਈ ਆ, ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ। ਉਹਦੇ ਨਾਲ ਨਾਲ ਇਸ ਸ਼ੁਭ ਦਿਹਾੜੇ ਦੀ ਇਲਾਕਾ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਗ੍ਰਾਂਟ ਪਾਸ ਹੋਈ ਹੈ?
ਹਾਂਜੀ, ਗ੍ਰਾਂਟ ਦੀ ਜਿਹੜੀ ਉਹ ਅਠਾਰਾਂ ਲੱਖ ਰੁਪਈਆ ਜਿਹੜੀ ਹੈ ਮਨਜ਼ੂਰ ਹੋਈ ਆ। ਉਹਦਾ ਜਿਹੜਾ ਫੀਤਾ ਅਸੀਂ ਆਉਂਦਿਆਂ ਕੱਟਿਆ ਸੀ ਤੇ ਸਵੇਰੇ ਜਿਹੜਾ ਇਹਦਾ ਕੰਮ ਸ਼ੁਰੂ ਹੋ ਜਾਏਗਾ। ਸੁੰਦਰੀਕਰਨ ਜਿਹੜਾ ਬਹੁਤ ਹੀ ਵਧੀਆ ਬਣੇਗਾ।
ਉਹਦੇ ਸੁ- ਸੁਰੱਖਿਆ ਲੈ ਕੇ ਵੀ ਉਪਰਾਲੇ ਕਰਨ ਦੀ ਜਿਹੜੀ ਜ਼ਰੂਰਤ ਹੈ।
ਸੁਰੱਖਿਆ ਸਰਕਾਰ ਅੱਗੇ ਅਪੀਲ ਕੀਤੀ ਆ ਕਿ ਇੱਥੇ ਜਿਹੜੀ ਇਹ ਚੌਂਕੀ ਬਣਾਈ ਜਾਏਗੀ।
ਠੀਕ ਹੈ ਸਰ।
ਹਾਂਜੀ।
ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਜਿਹੜਾ ਉਹਨਾਂ ਦੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਸਾਰੀਆਂ ਸੰਗਤਾਂ ਵੱਲੋਂ, ਹਰ ਧਰਮਾਂ ਵੱਲੋਂ। ਅੱਜ ਇਹ ਸਮਝ ਹੈ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਵੱਲੋਂ ਜਿਹੜਾ ਸਾਡਾ ਸੰਵਿਧਾਨ ਲਿਖਿਆ ਗਿਆ ਹੈ, ਅੱਜ ਅਸੀਂ ਉਸ ਸੰਵਿਧਾਨ ਕਰਕੇ ਆਪਣੀ ਆਜ਼ਾਦੀ ਮਾਣ ਰਹੇ ਹਾਂ। ਸਾਨੂੰ ਬੋਲਣ ਦਾ ਹੱਕ ਜਿਹੜਾ ਮਿਲਿਆ, ਉਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ ਕਰਕੇ ਮਿਲਿਆ ਹੈ। ਸੋ ਸਾਨੂੰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ ਔਰ ਇਦਾਂ ਦੇ ਪ੍ਰੋਗਰਾਮ ਕਰਕੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਇੱਕ ਬੜਾ ਅੱਛਾ ਮੈਸੇਜ ਆਉਂਦਾ ਹੈ। ਸੋ ਅੱਜ ਇਸ ਪ੍ਰੋਗਰਾਮ ਦੇ ਆਯੋਜਨ ਸਾਡੇ ਬੱਬੀ ਪਹਿਲਵਾਨ ਜੀ, ਗੱਬਰ ਜੀ ਔਰ ਜਿੰਨੇ ਵੀ ਸਾਰੇ ਅੱਜ ਇਹਨਾਂ ਦੇ ਪ੍ਰੋਗਰਾਮ ਕੀਤਾ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਉਸ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਇਆ ਜਾ ਰਿਹਾ, ਜਿਹੜਾ ਇੱਕ ਸੌ ਚੌਂਤੀਵਾਂ। ਪਹਿਲਾਂ ਤਾਂ ਮੈਂ ਸਭ ਨੂੰ ਵਧਾਈ ਦਿੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ, ਉਹ ਪੂਰੇ ਦਲਿਤ ਸਮਾਜ, ਉਹ ਵੀ ਸਮਾਜ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਉਹ ਡਾਕਟਰ ਭੀਮ ਰਾਓ ਅੰਬੇਦਕਰ ਆ ਜਿਸ ਨੇ ਬੜੇ ਜ਼ਮੀਨੀ ਲੈਵਲ ਤੋਂ ਉੱਠ ਕੇ ਤੇ ਬਹੁਤ ਮਿਹਨਤ ਕੀਤੀ, ਰਾਤ ਰਾਤ ਭਰ ਸੜਕਾਂ ਦੇ ਫੁੱਟਪਾਥਾਂ ਤੇ ਬਹਿ ਕੇ ਪੜ੍ਹਾਈ ਕੀਤੀ ਔਰ ਉੱਚ ਕੋਟੀ ਦਾ ਵਿਦਵਾਨ ਬਣਿਆ। ਉਹਨਾਂ ਦੀ ਮਿਹਨਤ ਜਿੰਨੀ ਉਹਨਾਂ ਕੀਤੀ ਆ, ਇਹ ਦਲਿਤ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਹੋਈ ਹੈ। ਔਰ ਦਲਿਤ ਸਮਾਜ ਦੇ ਜੋ ਵੀ ਆਪਣੇ ਪੈਰਾਂ ਤੇ ਖੜਾ ਹੈ, ਉਹ ਸੰਵਿਧਾਨ ਦੀ ਹੀ ਕਿਰਪਾ ਹੈ। ਸੋ ਅੱਜ ਦਾ ਦਿਨ ਜਿਹੜਾ ਹੈ, ਬੜਾ ਮੁਬਾਰਕ ਦਾ ਦਿਨ ਹੈ। ਅੱਜ ਦੇ ਦਿਨ ਤੇ ਮੈਂ ਪ੍ਰਬੰਧਕ।
ਸਿੰਘ ਪੰਨੂ ਨੂੰ ਚੇਤਾਵਨੀ ਦਿੰਦਾ ਕਿ ਬਾਰ-ਬਾਰ ਗਿੱਦੜ ਧਮਕੀਆਂ ਬੰਦ ਕਰੋ, ਕਿਉਂਕਿ ਉਹਦੇ ਨਾਲ ਹਾਲਾਤ ਖਰਾਬ ਹੁੰਦੇ ਆ। ਇੱਕ ਹਿੰਦੂ ਸਿੱਖ ਸਾਰਾ ਭਾਈਚਾਰਾ ਇਕੱਠਾ, ਵਾਲਮੀਕੀ ਸਮਾਜ ਦਾ ਭਾਈ ਔਰ ਰਵਿਦਾਸ ਭਾਈ ਖਾਸ ਕਰਕੇ ਅਸੀਂ ਸਾਰੇ ਇੱਕ ਮੁੱਠ ਹਾਂ। ਇਹਨਾਂ ਨੂੰ ਪਾਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਅਗਰ ਇਹਨਾਂ ਨੂੰ ਪਾਲਣ ਦੀ ਕੋਸ਼ਿਸ਼ ਕੀਤੀ ਤਾਂ ਇਹਦਾ ਇਨਸਾਫ ਬਹੁਤ ਸੋ ਸੰਵਿਧਾਨ ਦੀ ਰੱਖਿਆ ਹਮੇਸ਼ਾ ਹੀ ਕੁਰਬਾਨੀਆਂ ਹੁੰਦੀਆਂ। ਅਗਰ ਗੁਰਵੰਤ ਸਿੰਘ ਪੰਨੂ ਬੰਦਾ ਨਾ ਬਣਿਆ ਤੇ ਇਹਦੇ ਖਿਲਾਫ ਜਨ ਅੰਦੋਲਨ ਕੀਤਾ ਜਾਏਗਾ ਔਰ ਇਹਨੂੰ ਜਦ ਤੱਕ ਜਨਤਾ ਸਰਕਾਰ ਨਹੀਂ ਕਰਦੀ, ਉਹਨਾਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਅੱਜ ਦਾ ਜੋ ਦਿਹਾੜਾ ਹੈ, ਇੱਕ ਮੇਰੇ ਤਰ੍ਹਾਂ ਇਹ ਸੰਸਥਾਈਆਂ ਵੱਖ ਵੱਖ ਚਿਹਰੇ ਸਮਾਜ ਦੇ ਲੋਕਾਂ ਨੇ ਹਾਜ਼ਰੀ ਭਰੀ ਹੈ, ਪਰ ਉਹਨਾਂ ਨੇ ਜਦੋਂ ਫੁੱਲ ਮਾਲਾ ਭਰੇ ਦਿੱਤੇ ਹੈ। ਸੋ ਮੈਂ ਸ਼ਹਿਰ ਵਾਲੇ
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਸੁਭਾਗ ਭਰਿਆ ਦਿਨ ਹੈ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਮੈਂ ਇਸ ਪਾਰਟੀ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੇ ਸਾਥੀਆਂ ਦੇ ਸਮੇਤ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ ਔਰ ਆਮ ਆਦਮੀ ਪਾਰਟੀ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਪਾਰਟੀ ਵੱਲੋਂ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਨੇ, ਸਭ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਔਰ ਨਾਲ ਹੀ ਮੈਂ ਆਸ ਕਰਦਾ ਹਾਂ ਕਿ ਜੋ ਸੇਧ ਇਹਨਾਂ ਨੇ ਸਾਨੂੰ ਬਖਸ਼ੀ ਹੈ, ਉਸ ਸੇਧ ਤੇ ਚੱਲਣ ਦਾ ਉਪਰਾਲਾ ਕਰੀਏ ਤਾਂ ਕਿ ਆਪਾਂ ਸਿੱਧੇ ਤਰੀਕੇ ਨਾਲ ਆਪਣੇ ਪੰਜਾਬ ਦੀ, ਆਪਣੇ ਅੰਮ੍ਰਿਤਸਰ ਦੀ, ਆਪਣੇ ਦੇਸ਼ ਦੀ ਤਰੱਕੀ ਕਰ ਸਕੀਏ। ਜੈ ਭੀਮ, ਜੈ ਭਾਰਤ।
ਅੱਜ ਬਹੁਤ ਹੀ ਪਵਿੱਤਰ ਦਿਨ ਹੈ ਕਿ ਅੱਜ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਵਿਸ਼ਵ ਰਤਨ, ਜਿਨ੍ਹਾਂ ਨੇ ਅੱਜ ਸਮੂਹ ਦਲਿਤ ਭਾਈਚਾਰੇ ਨੂੰ ਇਨਸਾਫ ਦਵਾਇਆ ਸੀ, ਵੋਟ ਦਾ ਅਧਿਕਾਰ, ਪੜ੍ਹਨ ਦਾ ਅਧਿਕਾਰ ਭਾਰਤੀ ਸੰਵਿਧਾਨ ਦੇ ਵਿੱਚ ਦਰਜ ਕੀਤਾ ਸੀ। ਸੋ ਇਸ ਦਿਨ ਦੀ ਮੈਂ ਸਮੂਹ ਦਲਿਤ ਭਾਈਚਾਰੇ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ। ਜੈ ਭੀਮ, ਜੈ ਭਾਰਤ। ਸੋ ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਬੱਬੀ ਭਲਵਾਨ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ। ਔਰ ਅੱਜ ਜਨਮ ਦਿਨ ਦਿਹਾੜੇ ਦੀ ਮੈਂ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਸਮਝਦਾ ਵੀ ਅਗਰ ਜੇ ਆਪਾਂ ਰਾਈਟ ਟੂ ਰਿਲੀਜਨ ਦੀ ਗੱਲ ਕਰੀਏ, ਰਾਈਟ ਟੂ ਰਿਲੀਜਨ ਦੀ ਗੱਲ ਕਰੀਏ, ਬਾਕੀ ਸਾਰੇ ਭਾਈਚਾਰਿਆਂ ਨਾਲ ਜੋੜਨ ਦੀ ਗੱਲ ਕਰੀਏ, ਤੇ ਸੰਵਿਧਾਨ ਦੇ ਵਿੱਚ ਸਾਨੂੰ ਸਭ ਇਜਾਜ਼ਤ ਮਿਲੀ ਆ। ਅਗਰ ਅਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ ਔਰ ਕੋਈ ਸਾਨੂੰ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਵੀ ਦਿੱਤਾ
ਔਰ ਅੱਜ ਮਜ਼ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਮਸੀਹ ਭਾਈਚਾਰਾ ਇੱਕ ਮੰਚ ਤੇ ਇਕੱਠਾ ਵਾ। ਔਰ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਬੰਬੇ ਜਾਣ ਦਾ ਮੌਕਾ ਮਿਲਿਆ ਔਰ ਮੈਂ ਬਾਬਾ ਸਾਹਿਬ ਦੇ ਘਰੋਂ ਵੀ ਹੋ ਕੇ ਆਇਆ ਔਰ ਉਹਨਾਂ ਦੇ ਜਿਹੜੇ ਪੋਤੇ ਯਸ਼ਵੰਤ ਅੰਬੇਡਕਰ ਜੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਔਰ ਜਦੋਂ ਉਹਨਾਂ ਨੂੰ ਮੈਂ ਦੱਸਿਆ ਕਿ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਬਹੁਤ ਖੁਸ਼ੀ ਮਹਿਸੂਸ ਹੋਈ। ਔਰ ਮੈਂ ਆਪਣੇ ਵਿੱਚ ਬਾਬਾ ਭੀਮ ਰਾਓ ਅੰਬੇਡਕਰ ਉਹਨਾਂ ਦੀ ਜਿਹੜੀ ਕੁਰਬਾਨੀ ਆ, ਉਹਨਾਂ ਦੀ ਅਸੀਂ ਸੰਵਿਧਾਨ ਦੇ ਵਿੱਚ ਜਿਹੜੀ ਉਹਨਾਂ ਨੇ ਨੌ ਦੇ ਲਈ ਜਿਹੜੀਆਂ ਦਰਜ ਕੀਤੀਆਂ ਗੱਲਾਂ, ਉਹਨਾਂ ਦੇ ਕਰਕੇ ਅਸੀਂ ਅੱਜ ਸਾਰੇ ਸੁੱਖ ਸ਼ਾਂਤੀ ਨਾਲ ਰਹਿ ਪਾ ਰਹੇ ਹਾਂ। ਔਰ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਦੀ ਮੂਰਤ ਤੇ ਹਮਲਾ ਕੀਤਾ ਗਿਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਔਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਗੱਲ ਕਰਦੇ ਨੇ ਭਾਰਤ ਨੂੰ ਤੋੜਨ ਦੀ, ਆਪਸੀ ਭਾਈਚਾਰੇ ਸਾਂਝ ਖਰਾਬ ਕਰਨ ਦੀ, ਉਹਨਾਂ ਨੂੰ ਮੈਂ ਚੇਤਾਵਨੀ ਦੇਣਾ ਵੀ ਵਾਲਮੀਕੀ ਭਾਈਚਾਰਾ, ਮਜ਼ਹਬੀ ਸਿੱਖ ਭਾਈਚਾਰਾ, ਈਸਾਈ ਭਾਈਚਾਰਾ, ਰਵਿਦਾਸ ਭਾਈਚਾਰਾ ਡਟ ਕੇ ਤੁਹਾਡਾ ਵਿਰੋਧ ਕਰੇਗਾ। ਤੁਸੀਂ ਅਗਰ ਇਹ ਸੋਚਦੇ ਹੋ ਵੀ ਬਾਬਾ ਸਾਹਿਬ ਦੀ ਮੂਰਤ ਨੂੰ ਤੁਸੀਂ ਨੁਕਸਾਨ ਪਹੁੰਚਾ ਕੇ ਅਗਰ ਕਿਸੇ ਨੂੰ ਕਿਸੇ ਇਸ ਧਰਮ ਨੂੰ ਢਾਹ ਲਾ ਰਹੇ ਹੋ, ਕਦੀ ਨਹੀਂ ਹੋ ਸਕਦਾ, ਕਿਉਂਕਿ ਬਾਬਾ ਸਾਹਿਬ ਸਾਡੇ ਦਿਲ 'ਚ ਵਸਦੇ ਨੇ, ਬਾਬਾ ਸਾਹਿਬ ਸਾਡੇ ਦਿਲ ਦਿਮਾਗ 'ਚ ਵਸਦੇ ਨੇ, ਬਾਬਾ ਸਾਹਿਬ ਸਾਡੇ ਰੱਬ ਤੋਂ ਬਾਅਦ ਬਾਬਾ ਸਾਹਿਬ ਨੂੰ ਅਸੀਂ ਬੋਲਦੇ ਹਾਂ। ਸੋ ਮੈਂ ਉਹਨਾਂ ਦੇ ਜਨਮ ਦਿਹਾੜੇ ਪੂਰੇ ਸਮੁੱਚੇ ਦੇਸ਼ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਔਰ ਮੈਂ ਧੰਨਵਾਦ ਕਰਦਾ ਸਮੁੱਚੀ ਅੱਜ ਬੱਬੀ ਭਲਵਾਨ ਜੀ ਦਾ, ਸਾਰੀ ਟੀਮ ਦੇ ਜਿਨ੍ਹਾਂ ਨੇ ਇੱਥੇ ਆਉਣ ਦਾ ਮੌਕਾ ਮਿਲਿਆ। ਸਾਰਿਆਂ ਦਾ ਧੰਨਵਾਦ। ਜੈ।
ਔਰ ਪਵਿੱਤਰ ਦਿਨ ਹੈ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ, ਜਦੋਂ ਅਸੀਂ ਆਪਣੇ ਸੰਵਿਧਾਨ ਦੇ ਨਿਰਮਾਤਾ, ਉਸ ਪਵਿੱਤਰ ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕਲਮ ਦੇ ਨਾਲ ਲਿਖਿਆ ਗਿਆ, ਔਰ ਮਨਾ ਰਹੇ ਹਾਂ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਭ ਨੂੰ ਹਿੰਦੁਸਤਾਨ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਕਾਮਨਾ ਕਰਦਾ ਕਿ ਜੋ ਬਾਬਾ ਸਾਹਿਬ ਅੰਬੇਦਕਰ ਸੰਵਿਧਾਨ ਨੇ ਹਿੰਦੁਸਤਾਨ ਦੇ ਵਿੱਚ ਊਚ ਨੀਚ ਨੂੰ ਖਤਮ ਕੀਤਾ, ਔਰਤਾਂ ਨੂੰ ਬਰਾਬਰ ਦੇ ਹੱਕ ਦਿਲਵਾਏ, ਅੱਜ ਉਸ ਪਵਿੱਤਰ ਦਿਨ ਦੇ ਉੱਤੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਬਾਬਾ ਸਾਹਿਬ ਨੂੰ ਯਾਦ ਕਰਦਿਆਂ ਉਮੀਦ ਵੀ ਕਾਮਨਾ ਵੀ ਕਰਦਾ ਕਿ ਸਾਰੇ ਜਿਹੜੇ ਨੇ ਉਹਨਾਂ ਨੂੰ ਯਾਦ ਕਰਦੇ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਉਹਨਾਂ ਦੀ ਸੋਚ ਦੇ ਮੁਤਾਬਕ ਚੱਲਣ, ਤਾਂ ਕਿ ਹਿੰਦੁਸਤਾਨ ਦੁਨੀਆ ਦੇ ਉੱਤੇ ਇੱਕ ਬੁਲੰਦ ਸ਼ਕਤੀ ਬਣ ਸਕੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਜੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ, ਇੱਕ ਸੌ ਚੌਂਤਵਾਂ ਜਨਮ ਦਿਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਸ਼ਰਧਾ ਦੇ ਨਾਲ, ਬਹੁਤ ਧੂਮਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਮੈਂ ਇਸ ਸ਼ੁਭ ਦਿਹਾੜੇ ਦੇ ਉੱਤੇ ਸਮੂਹ ਸ- ਅਨੁਯਾਈ ਜਿਹੜੇ ਨੇ, ਪੈਰੋਕਾਰ ਨੇ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।
ਬਾਬਾ ਸਾਹਿਬ ਦੀ ਘਾਲਣਾ ਬਹੁਤ ਵੱਡੀ ਆ, ਉਹਨਾਂ ਦੀ ਦੇਣ ਬਹੁਤ ਵੱਡੀ ਆ। ਸਿਰਫ ਉਹ ਸੰਵਿਧਾਨ ਨਿਰਮਾਤਾ ਹੀ ਨਹੀਂ, ਉਹ ਸਮਾਜ ਸੁਧਾਰਕ, ਸੰਘਰਸ਼ ਨਿਰਮਾਤਾ ਨੇ। ਹਮੇਸ਼ਾ ਉਹਨਾਂ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣੇ, ਔਰਤਾਂ ਦੀ ਆਵਾਜ਼ ਬਣੇ, ਘੱਟ ਗਿਣਤੀਆਂ ਦੀ ਆਵਾਜ਼ ਬਣੇ, ਸਮਾਨਤਾ ਵਾਲਾ ਸਮਾਜ ਸਿਰਜਣ ਵਾਸਤੇ ਉਹਨਾਂ ਜ਼ੋਰ ਲਾਇਆ। ਬਹੁਤ ਉੱਚ ਕੋਟੀ ਦੇ ਵਿਦਵਾਨ ਸੀਗੇ, ਬੜੇ ਬੜੇ ਸੰਵਿਧਾਨ ਪੜ੍ਹੇ ਉਹਨਾਂ ਦੂਜੇ ਦੇਸ਼ਾਂ ਦੇ। ਉੱਥੋਂ ਫਿਰ ਭਾਰਤ ਦਾ ਸੰਵਿਧਾਨ ਵੀ ਲਿਖਿਆ, ਜਿਹੜਾ ਬੜਾ ਵਿਸਤ੍ਰਿਤ, ਬੜਾ ਬੈਲੈਂਸਡ ਸੰਵਿਧਾਨ ਆ। ਸੋ ਅੱਜ ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਲੋੜ ਆ। ਉਹਨਾਂ ਨੇ ਕਿਹਾ ਸੀਗਾ, ਐਜੂਕੇਟ, ਐਜੀਟੇਟ ਐਂਡ ਆਰਗੇਨਾਈਜ਼। ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਸਮਾਜ ਨੂੰ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਜਿਹੜੀ ਆ ਉਹ ਬਹੁਤ ਜ਼ਰੂਰਤ ਆ। ਸਾਨੂੰ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ, ਸਾਨੂੰ ਅੱਜ ਸਿਹਤ ਦੇ ਖੇਤਰ ਦੇ ਵਿੱਚ ਬਹੁਤ ਮਾਅਰਕੇ ਜਿਹੜੇ ਆ ਮਾਰਨੇ ਪੈਣਗੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਦੋਂ ਤੋਂ ਆਈ ਆ, ਤਿੰਨ ਸਾਲ ਤੋਂ, ਬਹੁਤ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ, ਜਿੱਥੇ ਸਾਡੇ ਆਮ ਘਰਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਵਿੱਚ ਕਾਫੀ ਸੁਧਾਰ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ ਔਰ ਕਾਫੀ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਨੇ। ਸੋ ਮੈਂ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ ਹੁੰਦਾ ਹੈ, ਉਹਦੀ ਸੱਤ ਸੌ ਤੀਹ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ ਆ, ਜਿਹਦੇ ਵਿੱਚੋਂ ਉਨਾਹਠ ਕਰੋੜ ਰੁਪਇਆ ਜਿਹੜਾ ਆ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਹਿੱਸੇ ਵੀ ਆਇਆ। ਮੈਂ ਹੁਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਫੰਕਸ਼ਨ 'ਚ ਸੀਗਾ ਤੇ ਚੌਵੀ ਸੌ ਬੱਚਾ ਯੂਨੀਵਰਸਿਟੀ ਦੇ ਵਿੱਚ ਜਿਹੜਾ ਸਾਡਾ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ ਬੈਨੀਫੀਸ਼ੀਅਰੀ ਆ, ਲਾਭ ਲੈ ਰਿਹਾ। ਮੈਂ ਉੱਥੇ ਵੀ ਬੱਚਿਆਂ ਨੂੰ ਕਹਿ ਕੇ ਆਇਆ ਕਿ ਇਸ ਤੋਂ ਇਲਾਵਾ ਵੀ ਕਿਸੇ ਤਰ੍ਹਾਂ ਦੀ ਕੋਈ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਸੰਪਰਕ ਕਰਨ। ਅਸੀਂ ਆਰਥਿਕ ਪੱਖੋਂ ਗਰੀਬ ਹੋਣ ਕਰਕੇ, ਪੈਸੇ ਪੱਖੋਂ ਗਰੀਬ ਹੋਣ ਕਰਕੇ ਅਸੀਂ ਆਪਣਾ ਬੱਚਾ ਕੋਈ ਪੜ੍ਹਨੋਂ ਨਹੀਂ ਰਹਿਣ ਦੇਣਾ।
ਹਿੰਦੁਸਤਾਨ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਸ਼ੁਭ ਦਿਹਾੜਾ, ਉਹਨਾਂ ਦਾ ਜਨਮ ਉਤਸਵ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ ਹੈ। ਇਹ ਉਹ ਮਹਾਨ ਸ਼ਖਸੀਅਤ ਆ ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਡੈਮੋਕ੍ਰੇਸੀ ਨੂੰ ਬਹਾਲ ਕੀਤਾ। ਡਾਕਟਰ ਭੀਮਾ ਉਹ ਸ਼ਖਸੀਅਤ ਆ ਜਿਨ੍ਹਾਂ ਦਾ ਲਿਖਿਆ ਸੰਵਿਧਾਨ ਸਾਰੀ ਹੀ ਦੁਨੀਆ ਨੇ ਪਸੰਦ ਕੀਤਾ, ਸਾਰੇ ਹੀ ਦੇਸ਼ਾਂ ਨੇ ਪਸੰਦ ਕੀਤਾ, ਸਾਰੇ ਦੇਸ਼ਾਂ ਨੂੰ ਵਧੀਆ ਸੰਵਿਧਾਨ ਹੈ। ਜੇਕਰ ਡੈਮੋਕ੍ਰੇਸੀ ਬਹਾਲ ਹੋਈ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੇ ਨਾਲ ਹੋਈ ਹੈ। ਨਹੀਂ ਤੇ ਬਿਊਰੋਕ੍ਰੇਸੀ ਦਾ ਜੋ ਹਾਲ ਸੀਗਾ, ਉਹ ਤੁਹਾਨੂੰ ਤੁਹਾਨੂੰ ਪਤਾ ਹੈ।
ਅੱਜ ਜਿਹੜਾ ਉਦਘਾਟਨ ਕੀਤਾ ਗਿਆ, ਸਮਝਦੇ ਹੋ ਮੰਤਰੀ ਸਾਹਿਬ ਦੇਖ ਰੇਖ ਕੀਤੀ ਜਾਏਗੀ?
ਇਹ ਉਦਘਾਟਨ ਇਹ ਕੀਤਾ ਗਿਆ ਹੈ ਕਿ ਇਹਦੇ ਉੱਤੇ ਜਿਹੜਾ ਹੈਗਾ ਸਟੀਲ ਦੀ ਅਦਲ ਜੰਗਲਾ ਲੱਗੇਗਾ। ਅਠਾਰਾਂ ਲੱਖ ਦਾ ਪ੍ਰੋਜੈਕਟ ਹੈ, ਕਾਰਪੋਰੇਸ਼ਨ ਡੀਸੀ ਸਾਹਿਬ ਨੂੰ ਪੈਸੇ ਲੱਗਣਗੇ, ਠੀਕ ਹੈ, ਇੱਕ ਮਹੀਨੇ ਵਿੱਚ ਇਸ ਨੂੰ ਕੰਪਲੀਟ ਕਰਾਏ।
ਮੈਂ ਅਸ਼ੋਕ ਮਲਹੋਤਰਾ, ਆਲ ਇੰਡੀਆ ਪ੍ਰੈਸ ਸਕੱਤਰ, ਧੂਨਾ ਸਾਹਿਬ ਟਰਸਟ, ਅੰਮ੍ਰਿਤਸਰ ਵਾਲਮੀਕੀ ਤੀਰਥ ਤੋਂ ਬੋਲ ਰਿਹਾ।
ਬਸ ਵੈਸੇ यही है जी कि सरफरोशी की तमन्ना अब हमारे दिल में है, देखना है जोर कितना पन्नू कुत्ते कातिल के दिल में है। ਇਹ ਪੰਨੂ ਜਵਾਬ ਸੀ ਸਿਰਫ ਇੱਕ ਛੋਟੇ ਜਿਹੇ ਅੰਮ੍ਰਿਤਸਰ ਸ਼ਹਿਰ ਦਾ। ਇਹ ਦੇਖ ਲਵੇ ਕਿ ਪੂਰਾ ਪੰਜਾਬ ਕੀ ਕਰ ਸਕਦਾ ਹੈ ਤੇ ਪੂਰਾ ਹਿੰਦੁਸਤਾਨ ਕੀ ਕਰ ਸਕਦਾ ਹੈ। ਹਿੰਦੁਸਤਾਨ ਦਾ ਸੰਵਿਧਾਨ ਲਿਖਣ ਵਾਲੇ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਹਰ ਕੌਮ ਨੂੰ ਮੁੱਖ ਰੱਖ ਕੇ ਉਹਨਾਂ ਦੇ ਹੱਕ ਤੇ ਹਕੂਕ ਦਿੱਤੇ, ਉਹਨਾਂ ਬਾਰੇ ਕੋਈ ਕੁੱਤਾ ਇਹੋ ਜਿਹੀ ਭਾਸ਼ਾ ਬੋਲੇ, ਉਹਨੂੰ ਮੂੰਹ ਤੋੜ ਜਵਾਬ ਸੀ ਇਹ ਅੱਜ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਧਰਮਾਂ ਦੇ ਵਾਸੀਆਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੇ ਲੀਡਰ ਸਾਹਿਬਾਨ ਵੱਲੋਂ। ਮੈਂ ਗੱਬਰ ਸਾਹਿਬ, ਬੱਬੀ ਪਹਿਲਵਾਨ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਬਰਥਡੇ ਨੂੰ ਇੱਕ ਮੇਲਾ ਬਣਾ ਦਿੱਤਾ। ਮੇਲੇ ਦੀ ਸ਼ਕਲ ਦੇ ਵਿੱਚ ਅੱਜ ਪੂਰਾ ਦਾ ਪੂਰਾ ਪ੍ਰੋਗਰਾਮ ਜਿਹੜਾ ਹੈ ਉਹ ਇਹ ਚੱਲਿਆ ਹੈ। ਮੇਲੇ ਵਾਂਗੂ ਹੀ ਲੋਕੀ ਆਏ ਨੇ, ਢੋਲ ਢਮੱਕਾ, ਕਿੰਨਾ ਵਧੀਆ ਪ੍ਰੋਗਰਾਮ ਸੀਗਾ। ਲੱਡੂ ਵੀ ਵੰਡੇ, ਪੇਸਟਰੀਆਂ ਵੰਡੀਆਂ, ਬੜੇ ਵਧੀਆ ਢੰਗ ਨਾਲ ਕੀਤਾ ਗਿਆ ਹੈ। ਤੋ ਹਰ ਇੱਕ ਬੰਦੇ ਨੇ ਪੰਨੂ ਨੂੰ ਆਪਣਾ ਮੈਸੇਜ ਦਿੱਤਾ ਹੈ। ਮੇਰਾ ਮੈਸੇਜ ਇਹੀ ਹੈ ਕਿ ਅੱਜ ਤੋਂ ਬਾਅਦ ਨਾ ਸਿਰਫ ਪੰਨੂ ਜਾਂ ਬਾਹਰ ਬੈਠੇ ਜਿਹੜੇ ਨੇ ਆਤੰਕਵਾਦੀ, ਉਹ ਹੀ, ਸਾਡੇ ਦੇਸ਼ ਦੇ ਵਿੱਚ ਵੀ ਕੁਝ ਗੱਦਾਰ ਲੋਕ ਨੇ ਜਿਹੜੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਇਹ ਕਹਿ ਰਹੇ ਨੇ ਕਿ ਸੰਵਿਧਾਨ ਨੂੰ ਬਦਲਣਾ ਹੈ। ਮੇਰਾ ਖਿਆਲ ਹੈ ਉਹਨਾਂ ਨੂੰ ਬਹੁਤ ਵਧੀਆ ਮੈਸੇਜ ਗਿਆ ਹੋਵੇਗਾ। ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।